ਭਾਰਤ ਦੀ ਐਮਬੈਸੀ ਪਤਾ ਕੀ ਕਹਿੰਦੀ ਹੈ? ਪਰਦੇਸ਼ ਵਿੱਚ ਤੁਹਾਡਾ ਘਰ। ਕਾਹਦਾ ਘਰ ਹੈ ਬਈ? ਅਸੀਂ ਸਿਰਫ ਇਹ ਚਾਹੁੰਦੇ ਸੀ ਫੋਨ ਚੱਕ ਕੇ ਇਹਨਾਂ ਨੂੰ ਇੰਨਾ ਕੁ ਫੋਨ ਕਰ ਦੇਣ ਵੀ ਇਹਨਾਂ ਨੂੰ ਗੱਦੇ ਦੇ ਦਿਓ ਯਾਰ, ਇਹਨਾਂ ਨੂੰ ਪਾਣੀ ਦੇ ਦਿਓ ਯਾਰ, ਸਾਨੂੰ ਪਾਣੀ ਨਹੀਂ ਦੇ ਰਿਹਾ ਸੀ ਉੱਥੇ ਕੋਈ। ਬੜੇ ਟਰੈਵਲਰ ਨੇ, ਉਹਨਾਂ ਦੀ ਮੇਰੇ ਨਾਲ ਪਰਸਨਲ ਖੁੰਦਕ ਹੋ ਸਕਦੀ ਹੈ, ਹਿੰਦੀ ਵਾਲੇ ਵੀ ਹੋਣਗੇ, ਹੋਰ ਵੀ ਭਾਸ਼ਾਵਾਂ ਵਾਲੇ ਹੋਣਗੇ, ਜਿਨ੍ਹਾਂ ਨੇ ਨਾ ਸ਼ਾਇਦ ਸ਼ੇਅਰ ਨਹੀਂ ਕੀਤੀ ਕਿਉਂਕਿ ਉਹਨਾਂ ਦੀ ਨਵਦੀਪ ਨਾਲ ਲੱਗਦੀ ਹੈ। ਇੱਦਾਂ ਬੰਦੇ ਨੂੰ ਫੜ ਲਓ ਤਾਂ ਪੂਰਾ ਕਾਫਲਾ ਲੈ ਕੇ ਪਹੁੰਚ ਜਾਂਦੇ ਉੱਥੇ, ਜਾਂ ਵੀ ਸਾਡੇ ਬੰਦੇ ਨੂੰ ਫੜਿਆ ਕਿਵੇਂ, ਸ਼ੱਕ ਦੇ ਆਧਾਰ ਤੇ ਵੀ ਫੜਿਆ ਕਿਵੇਂ। ਪਤਾ ਨਹੀਂ ਮੈਨੂੰ ਇਹ ਜੈ ਸ਼ੰਕਰ ਜੀ ਦੇ ਧਿਆਨ 'ਚ ਹੈਗਾ ਜਾਂ ਨਹੀਂ ਹੈਗਾ, ਮੋਦੀ ਸਾਹਿਬ ਦੇ ਧਿਆਨ 'ਚ ਹੈਗਾ ਜਾਂ ਨਹੀਂ ਹੈਗਾ। ਵਿਸ਼ਵ ਗੁਰੂ ਬਣਨ ਦੀ ਗੱਲ ਕਰ ਰਹੇ ਹਾਂ ਅਸੀਂ। ਤਰੀਕ ਹੋ ਰਹੀ ਹੈ 22 ਸਤੰਬਰ, ਕੱਲ੍ਹ ਨੂੰ ਫਲਾਈਟ ਹੈ 23 ਸਤੰਬਰ। ਬਈ ਹੁਣੇ ਐਮਬੈਸੀ ਦਾ ਬੰਦਾ ਬਾਹਰ ਆਇਆ ਸਾਨੂੰ ਲੈਣ, ਉਹ ਵੀ ਸਾਡੀ ਇੰਨੇ ਜ਼ਿਆਦਾ ਟਵੀਟ ਵਗੈਰਾ ਤੁਸੀਂ ਕੀਤੇ ਤੇ ਉਸ ਤੋਂ ਬਾਅਦ। ਪਹਿਲੀ ਗੱਲ ਬਈ, ਮੈਂ ਜੋ ਵੀ ਵੀਡੀਓ ਦੇ ਵਿੱਚ ਗੱਲ ਦੱਸਦਾ ਨਾ, ਮੈਂ ਜੇਕਰ ਤੁਹਾਨੂੰ ਲੱਗਦਾ ਮੈਂ ਝੂਠ ਬੋਲਦਾ ਤਾਂ ਬਈ ਮੇਰੀ ਵੀਡੀਓ ਨਾ ਦੇਖੋ। ਮੈਂ ਕਦੇ ਝੂਠ ਨਹੀਂ ਬੋਲਿਆ। ਤੁਸੀਂ ਕਹਿੰਦੇ ਰਹਿੰਦੇ ਹੋ ਬਹੁਤ ਸਾਰੇ, ਆ ਬਈ ਝੂਠ ਬੋਲਦਾ। ਬਈ ਮੈਂ ਉਹ ਸਾਰੀਆਂ ਗੱਲਾਂ ਗੁਰੂ ਦੀ ਹਜ਼ੂਰੀ 'ਚ ਕਹਿ ਸਕਦਾ। ਜੇਕਰ ਤੁਹਾਨੂੰ ਲੱਗਦਾ, ਤੁਸੀਂ ਸ਼ੋਰ ਹੋ ਨਾ ਕਿ ਬਈ ਮੈਂ ਝੂਠ ਬੋਲਦਾ, ਤੁਸੀਂ ਦਾਅਵਾ ਕਰਦੇ ਹੋ, ਤਾਂ ਬਈ ਇੱਕ ਕੰਮ ਕਰੋ, ਤੁਸੀਂ ਇਹ ਗੱਲ ਗੁਰੂ ਦੀ ਹਜ਼ੂਰੀ 'ਚ ਕਹਿ ਕੇ ਮੈਨੂੰ ਮੇਰੀ ਈਮੇਲ ਆਈਡੀ ਤੇ ਸੈਂਡ ਕਰ ਦਿਓ ਤੇ ਮੈਂ ਉਹ ਵੀਡੀਓ ਪੋਸਟ ਕਰੂੰਗਾ, ਕਿਉਂਕਿ ਬਈ ਤੁਸੀਂ ਸੱਚੇ ਹੋ ਨਾ, ਤੁਹਾਨੂੰ ਪਤਾ ਮੈਂ ਝੂਠ ਬੋਲ ਰਿਹਾ ਤੇ ਮੈਂ ਤਾਂ ਨਹੀਂ ਬੋਲ ਰਿਹਾ। ਬਈ ਮੈਂ ਉਹ ਗੱਲ ਸਾਰੀਆਂ ਗੁਰੂ ਦੀ ਹਜ਼ੂਰੀ 'ਚ ਕਹਿ ਸਕਦਾ। ਬਈ ਅਰਦਾਸ ਕਰਾ ਦਿਓ ਬਈ ਹਾਂ ਨਵਦੀਪ ਝੂਠ ਬੋਲਦਾ, ਉਹਨੂੰ ਸਜ਼ਾ ਦਿੱਤੀ ਜਾਵੇ ਤੇ ਜੇਕਰ ਅਸੀਂ ਆਪਦੀ ਗੱਲ ਤੇ ਗਲਤ ਹੋਏ ਸਾਨੂੰ 10 ਗੁਣਾ ਦਿੱਤੀ ਜਾਵੇ। ਖੈਰ ਜੋ ਵੀ ਹੈ ਯਾਰ, ਤੇ ਇਹ ਤਾਂ ਮੈਂ ਤਾਂ ਦੱਸਦਾ ਕਿਉਂਕਿ ਮੈਨੂੰ ਲੱਗਦਾ ਲੋਕਾਂ ਨੂੰ ਇਦਾਂ ਲੱਗਦਾ ਰਹਿੰਦਾ ਬਈ ਜੋ ਵੀ ਤੇਰੇ ਨਾਲ ਕਿਉਂ ਹੁੰਦਾ, ਕਿਉਂਕਿ ਬਈ ਮੇਰੇ ਨਾਲ ਤਾਂ ਹੁੰਦਾ ਕਿ ਮੈਂ ਉਹਨਾਂ ਸਾਰੀਆਂ ਅਲੱਗ ਕੰਟਰੀਆਂ 'ਚ ਜਾਂਦਾ। ਜੇਕਰ ਤੁਹਾਨੂੰ ਲੱਗਦਾ ਕੌਣ ਗਿਆ ਸੈਂਟਰਲ ਅਫਰੀਕਨ ਰਿਪਬਲਿਕ, ਇਹ ਸਾਰੇ ਦੇਸ਼ਾਂ 'ਚ, ਮੈਂ ਸਾਰੇ ਡਿਫਰੈਂਟ ਦੇਸ਼ ਤਾਂ ਵਿਜ਼ਿਟ ਕਰ ਰਿਹਾ ਪਹਿਲਾਂ, ਕਿਉਂਕਿ ਬਈ ਜਿਹੜੇ ਦੇਸ਼ਾਂ ਦੇ ਵਿੱਚ ਟੂਰਿਸਟ ਜਾਂਦੇ ਨੇ ਉਹ ਤਾਂ ਮੈਂ ਬਾਅਦ 'ਚ ਆਰਾਮ ਨਾਲ ਕਰ ਲੂੰਗਾ। ਮੈਂ ਤਾਂ ਸਾਰੀ ਦੁਨੀਆ ਵਿਜ਼ਿਟ ਕਰ ਰਿਹਾ ਔਰ ਮੇਰੇ ਬਹੁਤ ਹੀ ਘੱਟ ਦੇਸ਼ ਐਸੇ ਬਚੇ ਨੇ ਜਿਹੜੇ ਥੋੜ੍ਹੇ ਖਤਰਨਾਕ ਨੇ, ਆਲਮੋਸਟ ਕੰਪਲੀਟ ਹੋਣ ਵਾਲੇ ਨੇ। ਚਲੋ ਜੋ ਵੀ ਹੈ, ਸਾਡੇ ਨਾਲ ਜੋ ਹੋਇਆ ਬਈ ਪੁਲਿਸ ਨੇ ਸਾਨੂੰ ਚੱਕਿਆ, ਉਹ ਸਾਰੀ ਗੱਲ ਤਾਂ ਮੈਂ ਬਾਅਦ 'ਚ ਦੱਸੂਗਾ, ਪਰ ਇੰਡੀਅਨ ਐਮਬੈਸੀ ਨੇ ਸਾਡਾ ਫੋਨ ਹੀ ਨਹੀਂ ਚੱਕਿਆ ਯਾਰ। ਸਾਡੇ ਨਾਲ ਕੀ ਹੋਇਆ, 24 ਘੰਟੇ ਉਹਨਾਂ ਨੇ ਸਾਨੂੰ ਥਾਣੇ 'ਚ ਕਿਵੇਂ ਰੱਖਿਆ, ਕੀ ਸਾਡੇ ਹਾਲਾਤ ਹੋਏ, ਹੋਟਲਾਂ ਤੋਂ ਡਰ ਲੱਗਣ ਲੱਗ ਗਿਆ। ਤਾਂ ਕਰਕੇ ਯਾਦਵਿੰਦਰ ਭਾਜੀ ਸਾਨੂੰ ਚੈਡ 'ਚ ਮਿਲੇ ਸੀ, ਉਹ ਜਦੋਂ ਵੀਡੀਓ ਆਉਣਗੀਆਂ ਚੈਡ ਦੀਆਂ ਉਹ ਤੁਸੀਂ ਦੇਖੋਗੇ। ਲਾਸਟ ਵੀਡੀਓ ਜਿਹੜੀ ਮੈਂ ਪਾਈ ਆ ਉਹ ਹੈਗੀ ਆ ਇਕੁਆਟੋਰੀਅਲ ਗਿਨੀ ਦੀ ਬਈ। ਉਸ ਤੋਂ ਬਾਅਦ ਅਸੀਂ ਕੈਮਰੂਨ ਗਏ, 12-13 ਦਿਨ ਰੁਕੇ, ਉੱਥੇ ਅਸੀਂ ਫਸੇ, ਬੜੀ ਦਿੱਕਤ ਪਰੇਸ਼ਾਨੀ ਹੋਈ, ਉਹ ਅਲੱਗ ਮੈਟਰ ਸੀਗਾ, ਪੁਲਿਸ ਨਾਲ ਨਹੀਂ ਫਸੇ, ਉੱਥੇ ਤਾਂ ਪੁਲਿਸ ਨੇ ਸਾਡੀ ਆਰਮੀ ਨੇ ਹੈਲਪ ਕੀਤੀ, ਇੱਕ ਟਾਸਕ ਫੋਰਸ ਨੇ। ਉਸ ਤੋਂ ਬਾਅਦ ਅਸੀਂ ਅੱਗੇ ਚੈਡ ਗਏ, ਚੈਡ ਸਾਨੂੰ ਯਾਦਵਿੰਦਰ ਭਾਜੀ ਮਿਲੇ ਸੀ, ਉਹਨਾਂ ਦੇ ਦੋਸਤ ਦੇ ਘਰ ਇਸ ਟਾਈਮ ਅਸੀਂ ਹੈਗੇ ਹਾਂ। ਜੋ ਵੀ ਹੈ ਉਹ ਤਾਂ ਜੋ ਚੀਜ਼ ਹੋਈ ਹੋਈ। ਹੁਣ ਐਮਬੈਸੀ ਦਾ ਬੰਦਾ ਸਾਡੇ ਟਵੀਟ ਤੁਸੀਂ ਇੰਨਾ ਜ਼ਿਆਦਾ ਸ਼ੇਅਰ ਕੀਤਾ, ਲਾਹਨਤਾਂ ਪਾਈਆਂ, ਹੁਣ ਉਹ ਸਾਨੂੰ ਲੈਣ ਆਇਆ, ਕਹਿੰਦਾ ਮੈਂ ਆਇਆ ਤੁਹਾਨੂੰ ਲੈਣ। ਚਲੋ ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਤੇ ਮੈਂ ਤੇ ਅੰਕੁਰ ਬਾਈ ਚੱਲਦੇ ਹਾਂ ਐਮਬੈਸੀ ਨਾਲ, ਕੀ ਕਹਿੰਦਾ ਉਹ ਵੀ ਸਾਰਾ ਕੁਝ। ਜਿਸ ਘਰ 'ਚੋਂ ਵੀਡੀਓ ਸ਼ੁਰੂ ਕੀਤੀ ਸੀ ਉੱਥੇ ਹੀ ਆ ਗਏ ਹਾਂ। ਇੰਡੀਅਨ ਐਮਬੈਸੀ ਗਏ, ਉੱਥੇ ਉਹਨਾਂ ਨੇ ਖੈਰ ਫੋਨ ਰਖਾ ਲਿਆ ਸੀਗਾ। ਉਸ ਤੋਂ ਬਾਅਦ ਬਈ ਅੰਦਰ ਗਏ, ਬਾਈ ਨੇ ਜਿਹੜੇ ਸਰ ਸੀਗੇ ਉੱਥੇ, ਮੈਂ ਨਾਂ ਨਹੀਂ ਪਤਾ ਔਰ ਮੈਂ ਨਾਂ ਲੈਣਾ ਵੀ ਨਹੀਂ ਚਾਹੂੰਗਾ ਕਿਉਂਕਿ ਇੱਦਾਂ ਮੇਰੇ ਹਿਸਾਬ ਨਾਲ ਨਹੀਂ ਲੈਣਾ ਚਾਹੀਦਾ, ਕਿਉਂਕਿ ਇੱਕ ਪਰਸਨਲੀ, ਕਿਉਂਕਿ ਮੇਰਾ ਜਿਹੜਾ ਕੰਸਰਨ ਹੈ ਉਹ ਇੰਡੀਅਨ ਐਮਬੈਸੀ ਨਾਲ ਆ, ਕਿਸੇ ਨਾਲ ਪਰਸਨਲੀ ਨਹੀਂ, ਕਿਉਂਕਿ ਉਹ ਵੀ ਉੱਥੇ ਕੰਮ ਕਰ ਰਹੇ ਨੇ। ਤੇ ਗਏ, ਉਹਨਾਂ ਨੇ ਗੱਲਬਾਤ ਕੀਤੀ, ਉੱਥੇ ਬੈਠੇ ਰਹੇ ਸੀ 1.5 ਘੰਟਾ, ਉਹਨਾਂ ਨੇ ਸਾਡੀ ਗੱਲ ਸੁਣੀ ਵੀ, ਖੈਰ ਹੁਣ ਸੁਣਨੀ ਬਣਦੀ ਵੀ ਸੀ। ਆਉਣ ਵਾਲੇ ਬੰਦਿਆਂ ਲਈ ਕੀ ਫਾਇਦਾ ਹੋਊਗਾ ਇਸ ਵੀਡੀਓ ਦਾ? ਮੇਰਾ ਕੁਐਸਚਨ ਹੈ ਮੌਕੇ ਤੇ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੂੰ, ਸਾਡੇ ਜੈ ਸ਼ੰਕਰ ਜੀ ਨੂੰ, ਜਿਹੜੇ ਸਾਡੇ ਮਿਨਿਸਟਰ ਨੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ, ਜਿਨ੍ਹਾਂ ਵੱਲੋਂ ਬਹੁਤ ਸਾਰੇ ਦਾਅਵੇ ਕੀਤੇ ਜਾਂਦੇ ਨੇ। ਮੈਂ ਪੁੱਛਣ ਨੂੰ ਇਹ ਕੁਐਸਚਨ ਰਾਹੁਲ ਗਾਂਧੀ ਜੀ ਨੂੰ ਪੁੱਛ ਸਕਦਾ, ਪਰ ਜੇ ਉਹ PM ਹੁੰਦੇ ਮੈਂ ਜ਼ਰੂਰ ਪੁੱਛਦਾ।
ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਸਾਡੇ CM ਹੋ ਤੇ ਮੇਰੀ ਸਿਰਫ ਇੱਕ ਦਰਖਾਸਤ ਹੈ, ਤੁਸੀਂ ਸਾਡੇ CM ਹੋ, ਤੁਸੀਂ ਆਮ ਲੋਕਾਂ ਦੀ ਗੱਲ ਸੁਣਦੇ ਹੋ। ਮੇਰਾ ਇੱਕ ਕੁਐਸਚਨ ਰਹੂਗਾ ਤੁਹਾਡੇ ਲਈ, ਜ਼ਰੂਰ ਅੱਗੇ ਵੀਡੀਓ ਦੇਖਿਓ। ਮੈਨੂੰ ਨਹੀਂ ਪਤਾ ਤੁਸੀਂ ਦੇਖੋਗੇ ਜਾਂ ਨਹੀਂ ਦੇਖੋਗੇ। ਮੈਂ ਇੱਕ ਬਹੁਤ ਛੋਟਾ ਜਿਹਾ ਯੂਟਿਊਬਰ ਹਾਂ ਔਰ ਪਤਾ ਨਹੀਂ ਕਿੰਨਾ ਕੁ ਜ਼ਿਆਦਾ ਮੈਂ ਮਾਇਨੇ ਰੱਖਦਾ ਹੋਊਂਗਾ, ਠੀਕ ਹੈ। ਤੇ ਪਰ ਕੁਝ ਕੁਐਸਚਨ ਨੇ ਤੁਹਾਡੇ ਆਸੇ-ਪਾਸੇ ਘੁੰਮਣਗੇ, ਜਿਹੜੇ ਤੁਸੀਂ ਜ਼ਰੂਰ ਅੱਗੇ ਪੁੱਟ ਕਰ ਸਕਦੇ ਹੋ ਕੁਐਸਚਨ ਕਿ ਹਾਂ ਬਈ, ਕਿਉਂ ਸਾਡੇ ਨਾਲ ਇੱਦਾਂ ਹੋਇਆ, ਸਾਡੇ ਨਾਲ ਜੋ ਹੋਇਆ ਹੋਇਆ, ਕੀ ਅਸ਼ੋਰ ਕਰ ਸਕਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਸੇ ਨਾਲ ਇਹ ਚੀਜ਼ ਨਾ ਹੋਵੇ? ਕਿਉਂਕਿ ਸਾਡੇ ਨਾਲ ਤਾਂ ਹੋ ਚੁੱਕਿਆ, ਬੀਤ ਚੁੱਕਿਆ, ਅਸੀਂ ਤਾਂ ਸਿੱਖ ਲਿਆ ਉਹਦੇ ਤੋਂ, ਅਸੀਂ ਤਾਂ ਆ ਗਏ, ਸਾਡਾ ਕੋਈ ਫਾਇਦਾ ਨਹੀਂ ਆ ਉਹਦੇ ਵਿੱਚ, ਨਾ ਸਾਡਾ ਇੱਥੇ ਕੋਈ ਹੋਣ ਵਾਲਾ। ਹੁਣ ਭਲਾ ਉਹ ਸਾਰਿਆਂ ਨੂੰ ਜਿਨ੍ਹਾਂ ਨੇ ਸਾਡੇ ਨਾਲ ਕੀਤਾ ਉਹਨਾਂ ਨੂੰ ਸਸਪੈਂਡ ਹੋ ਜਾਣ, ਉਹਨਾਂ ਦਾ ਕੋਈ ਫਾਇਦਾ ਨਹੀਂ ਸਾਨੂੰ। ਪਰ ਕੀ ਆਉਣ ਵਾਲੇ ਹੋਰ ਲੋਕਾਂ ਨਾਲ ਇਹ ਹੋਊਗਾ ਜਾਂ ਗਰੰਟੀ ਲਈ ਜਾਊਗੀ ਕਿ ਵੀ ਨਹੀਂ, ਅੱਗੇ ਤੋਂ ਨਹੀਂ ਹੋਊਗਾ, ਇਸ ਚੀਜ਼ ਦਾ ਧਿਆਨ ਰੱਖਿਆ ਜਾਊਗਾ? ਸੋ ਬਸ ਮੇਰੇ ਇਹਨਾਂ ਦੇ ਕੁਐਸਚਨ ਜਿਹੜੇ ਘੁੰਮਣਗੇ। ਜੇਕਰ ਬਈ ਮੇਰੇ ਕੋਈ ਪੋਲੀਟੀਕਲ ਵੀਡੀਓ ਨਹੀਂ ਹੈ, ਮੌਕੇ ਦੇ ਜਿਹੜੇ ਮੰਤਰੀ ਨੇ ਉਹਨਾਂ ਨੂੰ ਪੁੱਛਿਆ ਜਾਊਗਾ, ਪੋਲੀਟੀਕਲ ਪਾਰਟੀ ਨਾਲ ਮੇਰਾ ਕੋਈ ਸੰਬੰਧ ਨਹੀਂ। ਜੇ ਕਿਸੇ ਨੂੰ ਬੁਰਾ ਲੱਗਦਾ ਭਾਈ ਉਹ ਜਾ ਸਕਦਾ। ਇੱਥੇ ਮੈਂ ਸਿਚੁਏਸ਼ਨ ਤੁਹਾਨੂੰ ਮੋਟੀ-ਮੋਟੀ ਸਮਝਾ ਦਿੰਦਾ ਵੀ ਅਸੀਂ ਪਿਛਲੇ ਕੁਝ ਦੇਸ਼ਾਂ ਤੋਂ ਹੁੰਦੇ ਹੋਏ, ਜਿਹਦੀਆਂ ਵੀਡੀਓ ਤੁਸੀਂ ਆਉਣ ਵਾਲੇ 15 ਦਿਨਾਂ ਦੇ ਵਿੱਚ ਦੇਖੋਗੇ, ਉਹ 15 ਦਿਨਾਂ ਦੇ ਵਿੱਚੋਂ 16ਵੇਂ ਦਿਨ ਅਸੀਂ ਇਸ ਦੇਸ਼ ਦੇ ਵਿੱਚ ਪਹੁੰਚੇ ਹਾਂ। ਪਿੱਛੇ ਜੋ ਹੋਇਆ ਉਹ ਅਲੱਗ ਮੈਟਰ ਸੀਗਾ। ਅਸੀਂ ਪਹੁੰਚੇ, ਅਸੀਂ ਫਲਾਈਟ ਲੈ ਕੇ ਇੱਥੇ ਪਹੁੰਚੇ। ਫਲਾਈਟ ਤੋਂ ਬਾਅਦ ਅਸੀਂ ਅੱਗੇ ਇੱਕ ਸ਼ਹਿਰ ਗਏ, ਮਤਲਬ ਸਿੱਧਾ ਹੀ ਏਅਰਪੋਰਟ ਤੋਂ ਫਲਾਈਟ ਤੋਂ ਬਾਅਦ ਬੱਸ ਲੈ ਲਈ, ਬੱਸ ਲੈ ਕੇ ਪਹੁੰਚੇ ਉੱਥੇ। ਅਸੀਂ ਇੱਕ ਰੋਡ ਦੇ ਉੱਤੇ ਜਾ ਰਹੇ ਸੀ, ਇੱਕ ਜਸਟ ਫੋਟੋ ਖਿੱਚ ਰਹੇ ਸੀਗੇ ਤੇ ਮਤਲਬ ਐਂ ਕਹਿ ਲਓ ਕਿ ਜਾਂ ਵੀਡੀਓ ਬਣਾ ਰਹੇ ਸੀ ਜਾਂ ਫੋਟੋ ਖਿੱਚ ਰਹੇ ਸੀ, ਮੈਨੂੰ ਯਾਦ ਵੀ ਨਹੀਂ ਗਾ ਐਗਜ਼ੈਕਟ ਕਿ ਇੱਕਦਮ ਹੀ ਇੱਦਾਂ ਇਹ ਸਾਰਾ ਹੈਪਨ ਹੋਇਆ। ਚਲੋ ਵੀਡੀਓ ਵੀ ਬਣਾ ਰਹੇ ਹੋਵਾਂਗੇ। ਇੱਕ ਨਾਰਮਲ ਸਧਾਰਨ ਰੋਡ ਜਿੱਥੇ ਕੁਛ ਹੈ ਵੀ ਨਹੀਂ, ਮਤਲਬ ਸਿਰਫ ਦਰਖਤ ਹੀ ਆ। ਮੈਂ ਸ਼ਾਇਦ ਕੋਈ ਗੱਲ ਕਰ ਰਿਹਾ ਸੀਗਾ ਕਿ ਯਾਰ ਹਾਂ ਵੀ ਇਸ ਦੇਸ਼ ਦੀ ਕਿੰਨੀ ਕੁ ਪੋਪੂਲੇਸ਼ਨ ਹੈ, ਕਿੱਦਾਂ। ਖੈਰ ਕਿਸੇ ਨੂੰ ਕੁਛ ਸੁਣ ਵੀ ਨਹੀਂ ਰਿਹਾ ਸੀ, ਉੱਥੇ ਕੋਈ ਨਹੀਂ ਸੀਗਾ। ਇੱਕ ਦੂਰੋਂ ਕਿਸੇ ਬੰਦੇ ਨੇ ਸਾਨੂੰ ਦੇਖ ਲਿਆ ਹੋਣਾ ਬਈ। ਥੋੜ੍ਹੀ ਦੇਰ ਬਾਅਦ ਉਹ ਸਾਡੇ ਕੋਲ ਆਇਆ, ਕਹਿੰਦਾ ਫੋਨ ਦਿਖਾਓ, ਫੋਨ ਦਿਖਾਓ। ਅਸੀਂ ਕਿਹਾ ਐਂ ਕਿਵੇਂ ਦਿਖਾ ਦਈਏ ਯਾਰ, ਇਹ ਤਾਂ ਲੈ ਕੇ ਭੱਜ ਜੂਗਾ। ਸੁੰਨੀ ਜਿਹੀ ਰੋਡ ਸੀਗੀ ਉੱਥੇ। ਤੇ ਅਸੀਂ ਕਿਹਾ ਨਹੀਂ, ਕਿਉਂ ਦਿਖਾ ਦਈਏ? ਕਹਿੰਦਾ ਤੁਸੀਂ ਵੀਡੀਓ ਬਣਾ ਰਹੇ ਸੀਗੇ। ਇੱਦਾਂ ਇੱਦਾਂ ਗੱਲ ਸ਼ੁਰੂ ਹੋ ਗਈ ਉੱਥੋਂ। ਇਹ ਹੁਣ ਅੱਗੇ ਜਦੋਂ ਮੈਂ ਪੂਰੀ ਗੱਲ ਦੱਸੂਗਾ ਤੁਹਾਨੂੰ ਸਮਝ ਆਊਗਾ। ਉਹਨਾਂ ਨੇ ਵੀ ਉਹ ਸਾਨੂੰ ਇੱਕ ਥਾਣੇ ਲੈ ਗਿਆ, ਥਾਣੇ ਹੱਥ ਕੜੀਆਂ ਲਾ ਕੇ ਸਾਨੂੰ ਲੈ ਗਏ ਬਈ। ਮਤਲਬ ਐਂ ਮੰਨ ਲਓ ਵੀ ਸਾਨੂੰ ਜੋ ਇੱਕ ਕੁੱਤੇ ਦੀ ਤਰ੍ਹਾਂ ਇੱਕ ਟਰੀਟ ਕੀਤਾ ਗਿਆ। ਉਸ ਤੋਂ ਬਾਅਦ ਵੀ ਸਾਨੂੰ 15-20 ਮਿੰਟ ਲਈ, ਅੱਧੇ ਘੰਟੇ ਲਈ, ਪਤਾ ਨਹੀਂ ਕਿੰਨੇ ਟਾਈਮ ਲਈ ਫੋਨ ਮਿਲਿਆ ਸਾਨੂੰ। ਅਸੀਂ ਕਿਹੜਾ ਟਾਈਮ ਨੋਟ ਕਰ ਰਹੇ ਸੀਗੇ। ਫੋਨ ਮਿਲਿਆ ਤੇ ਅਸੀਂ ਆਪਦੇ ਘਰੇ ਦੱਸਣ ਤੋਂ ਪਹਿਲਾਂ ਇੰਡੀਅਨ ਐਮਬੈਸੀ ਨੂੰ ਫੋਨ ਕੀਤਾ, ਐਮਰਜੈਂਸੀ ਨੰਬਰ 'ਤੇ ਫੋਨ ਕੀਤਾ। ਸਾਰੀਆਂ ਸਕਰੀਨ ਰਿਕਾਰਡਿੰਗਸ ਵਗੈਰਾ, ਸਕਰੀਨਸ਼ਾਟ ਮੈਂ ਨਾਲ ਲਾ ਦਿੰਦਾ। ਇਹਨਾਂ ਨੇ ਵੀ ਫੋਨ ਹੀ ਨਹੀਂ ਚੱਕਿਆ, ਈਵਨ ਡਾਟਾ he of ਸੀਗਾ। ਅਗਲੇ ਦਿਨ ਸਵੇਰੇ ਕਿਤੇ ਮੈਸੇਜ ਸੀਨ ਹੋਇਆ, ਉਹ ਸਾਨੂੰ ਕੀ ਪਤਾ ਲੱਗਣਾ। ਸਾਡੇ ਤੋਂ ਉਸ ਤੋਂ ਬਾਅਦ ਫੋਨ ਲੈ ਲਏ ਗਏ, ਸਾਨੂੰ ਜੇਲ੍ਹ 'ਚ ਸੁੱਟਿਆ, ਕੈਦੀਆਂ ਨਾਲ ਰੱਖਿਆ। ਤੜਕੇ ਤੱਕ ਜਦੋਂ ਅਸੀਂ ਉੱਠੇ ਤਾਂ ਬਈ ਇੱਕ ਫੋਨ ਆਇਆ ਹੋਇਆ ਸੀ ਐਮਬੈਸੀ ਦਾ, ਇੱਕ ਫੋਨ, ਉਹ ਵੀ ਐਮਰਜੈਂਸੀ ਨੰਬਰ ਤੋਂ। ਕੋਈ ਮੈਸੇਜ ਨਹੀਂ ਵੀ ਤੁਸੀਂ ਠੀਕ ਹੋ, ਕਿੱਥੇ ਹੋ, ਕਿਵੇਂ ਹੋ, ਕੁਛ ਨਹੀਂ। ਉਹਨਾਂ ਨੇ ਕੀ ਲੈਣਾ ਦੇਣਾ ਬਈ। ਐਮਬੈਸੀਆਂ ਹੁੰਦੀਆਂ ਕਿਉਂ ਨੇ?
ਹੁਣ ਇਹ ਚੀਜ਼ ਮੈਂ ਤੁਹਾਨੂੰ ਕਿਉਂ ਸ਼ੇਅਰ ਕਰ ਰਿਹਾ? ਮੈਂ ਤਾਂ ਛੁੱਟ ਕੇ ਆ ਚੁੱਕਿਆ, ਮੈਂ ਤਾਂ ਇੱਥੇ ਬੈਠਾ, ਕੱਲ੍ਹ ਮੇਰੀ ਫਲਾਈਟ ਆ। ਮੈਂ ਕਿਉਂ ਦੱਸ ਰਿਹਾ? ਮੈਂ ਸਿਰਫ ਕਿਸੇ ਲਈ ਨਹੀਂ ਦੱਸ ਰਿਹਾ, ਮੈਂ ਤੁਹਾਡੇ ਲਈ ਦੱਸ ਰਿਹਾ, ਕਿਉਂਕਿ ਬਈ ਮੇਰੇ ਤਾਂ ਚਾਹਣ ਵਾਲੇ ਬੜੇ ਨੇ। ਮੇਰੇ ਬੜੇ ਚਾਹਣ ਵਾਲਿਆਂ ਨੇ ਵੀਡੀਓ ਮੈਸੇਜ ਸ਼ੇਅਰ ਕੀਤੇ, ਇੱਥੋਂ ਤੱਕ ਗੱਲ ਪਹੁੰਚ ਗਈ, ਐਮਬੈਸੀ ਨੇ ਸਾਨੂੰ ਸੱਦਿਆ, ਠੀਕ ਹੈ। ਪਰ ਮੈਂ ਉਹਨਾਂ ਲੋਕਾਂ ਲਈ ਦੱਸ ਰਿਹਾ, ਹੋ ਸਕਦਾ ਬੜੇ ਟਰੈਵਲਰ ਨੇ, ਉਹਨਾਂ ਦੀ ਮੇਰੇ ਨਾਲ ਪਰਸਨਲ ਖੁੰਦਕ ਹੋ ਸਕਦੀ ਹੈ, ਹਿੰਦੀ ਵਾਲੇ ਵੀ ਹੋਣਗੇ, ਹੋਰ ਵੀ ਭਾਸ਼ਾਵਾਂ ਵਾਲੇ ਹੋਣਗੇ, ਜਿਨ੍ਹਾਂ ਨੇ ਨਾ ਸ਼ਾਇਦ ਸ਼ੇਅਰ ਨਹੀਂ ਕੀਤੀ ਕਿਉਂਕਿ ਉਹਨਾਂ ਦੀ ਨਵਦੀਪ ਨਾਲ ਲੱਗਦੀ ਹੈ, ਨਵਦੀਪ ਤੋਂ ਪ੍ਰੋਬਲਮ ਹੋ ਸਕਦੀ ਹੈ ਉਹਨਾਂ ਨੂੰ। ਪਰ ਯਾਦ ਰੱਖਿਓ, ਇਹਨਾਂ ਦੇਸ਼ਾਂ ਦੇ ਵਿੱਚ ਮੈਂ ਪਹਿਲਾਂ ਆ ਰਿਹਾ ਨਾ, ਹੁਣ ਫੇਰ ਕਹਿ ਦੋਗੇ ਮੈਂ ਕਰ ਰਿਹਾ ਜੀ, ਮੈਂ ਨਹੀਂ ਗੱਲ, ਮਤਲਬ ਹੁਣ ਮੈਂ ਕੀ ਕਹਾਂ, ਚਲੋ ਜੀ ਦਾਸ ਪਹਿਲਾਂ ਆ ਰਿਹਾ ਇਹਨਾਂ ਦੇਸ਼ਾਂ ਦੇ ਵਿੱਚ। ਸੋ ਇਸ ਚੀਜ਼ ਦਾ ਕੀ ਹੈ, ਹੈਲੋ, ਸੋ ਇਹਨਾਂ ਦੇਸ਼ਾਂ ਦੇ ਵਿੱਚ ਕੀ ਹੈ ਕਿ ਮੰਨ ਲਓ ਮੈਂ ਪਹਿਲਾਂ ਆ ਰਿਹਾ ਇੱਥੇ, ਤਾਂ ਇੱਥੇ ਆਉਣ ਤੋਂ ਬਾਅਦ ਜਿਹੜੀ ਅਸਲੀ ਸਿਚੁਏਸ਼ਨ ਹੈ ਨਾ, ਉਹ ਮੰਨ ਲਓ ਮੈਂ ਇੱਥੇ ਭੁਗਤ ਲਈ ਤੇ ਮੈਂ ਦੱਸਤੀ। ਹੁਣ ਮੇਰੇ ਦੱਸਣ ਤੋਂ ਬਾਅਦ ਕੀ ਹੋਊਗਾ? ਮੇਰੇ ਦੱਸਣ ਤੋਂ ਬਾਅਦ ਉਹ ਜਿਹੜਾ ਵੀ ਬੰਦਾ ਇੱਥੇ ਦੁਬਾਰਾ ਆਊਗਾ, ਉਹ ਥੋੜ੍ਹਾ ਸੰਭਲ ਜਾਊਗਾ ਇਹਨਾਂ ਸਿਚੁਏਸ਼ਨਾਂ ਤੋਂ ਕਿ ਇਹਨਾਂ ਦੇਸ਼ਾਂ 'ਚ ਇੱਦਾਂ ਹੁੰਦਾ। ਕੌਣ ਆਇਆ ਬਈ? ਪਹਿਲਾਂ ਤਾਂ ਬਈ ਕਮਜ਼ੋਰ ਜੋਗ੍ਰਾਫੀ ਵਾਲੇ ਨਾ ਇੱਥੋਂ ਹੀ ਵੀਡੀਓ ਛੱਡ ਕੇ ਚਲੇ ਜਾਓ, ਜਿਹੜੇ ਕੀਨੀਆ, ਰਵਾਂਡਾ, ਯੁਗਾਂਡਾ। ਮੈਂ ਤਾਂ ਹੀ ਇਸ ਸੀਰੀਜ਼ ਦੇ ਸਟਾਰਟਿੰਗ ਦੇ ਵਿੱਚ ਇਹ ਸ਼ਬਦਾਂ ਦਾ ਯੂਜ਼ ਕੀਤਾ ਸੀ ਕਿ ਬਈ ਤੁਸੀਂ ਕੀਨੀਆ ਦੀ ਤਰ੍ਹਾਂ ਨਾ, ਕੀਨੀਆ ਮੈਂ ਅੱਧੀ ਰਾਤ ਨੂੰ 12 ਵਜੇ ਵੀ ਉਹਨਾਂ ਦੇ ਕਿਸੇ ਪਿੰਡ 'ਚ ਜਾ ਸਕਦਾ, ਕਿਤੇ ਵੀ ਜਾ ਸਕਦਾ, ਉੱਥੇ ਇੱਦਾਂ ਦਾ ਸਿਸਟਮ ਨਹੀਂ ਹੈਗਾ। ਇਹਨਾਂ ਦੇਸ਼ਾਂ ਦੇ ਕੀ ਹਾਲਾਤ ਨੇ, ਅੱਜ ਅੰਬੈਸਡਰ ਨਹੀਂ ਸੀਗੇ, ਖੈਰ ਅੰਬੈਸਡਰ ਦੀ ਤਾਂ ਇੱਥੇ ਵੈਕੈਂਸੀ ਮਤਲਬ ਖਾਲੀ ਪਿਆ, ਵੈਕੈਂਟ ਆ ਸੀਟ। ਉਹ ਦੱਸ ਰਹੇ ਸੀ, ਉਹ ਕਹਿੰਦੇ ਇੱਥੇ ਨਾ ਬੰਦਿਆਂ ਨੂੰ ਮਾਰ ਕੇ ਸੜਕ 'ਤੇ ਪਾ ਦਿੰਦੇ ਆ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਅੱਗੇ ਬੰਦੇ ਮਾਰੇ ਆ, ਇੱਦਾਂ ਦਾ ਸਿਸਟਮ ਆ ਇਹਨਾਂ ਦੇਸ਼ਾਂ ਦੇ ਵਿੱਚ। ਸੋ ਬਈ ਇੱਥੇ ਐਮਬੈਸੀ ਦਾ ਫਰਜ਼ ਬਣਦਾ ਸੀ ਸਾਡਾ ਫੋਨ ਚੱਕੇ। ਇਹ ਮੈਂ ਤੁਹਾਡੇ ਉਹਨਾਂ ਲਈ ਕਰ ਰਿਹਾ, ਆਉਣ ਵਾਲੇ ਟਰੈਵਲਰ ਜਾਂ ਕੋਈ ਹੋਰ ਬਿਜ਼ਨਸ ਕਰਨ ਲਈ ਆਇਆ ਬੰਦਾ ਫਸਿਆ ਹੋਵੇ ਤਾਂ ਐਟਲੀਸਟ ਉਹਦੀ ਗੱਲ ਸੁਣੀ ਜਾਵੇ, ਤੁਸੀਂ ਇਸ ਮੁੱਦੇ ਨੂੰ ਚੱਕਣਾ। ਉਹਨਾਂ ਨੇ ਸਾਡੇ ਪਾਸਪੋਰਟ ਸਿੱਟਿਆ, ਸਾਨੂੰ ਕੁੱਤੇ ਦੀ ਤਰ੍ਹਾਂ ਬਹਾਇਆ। ਉਹ ਮੈਨੂੰ ਨਹੀਂ ਬਹਾਇਆ ਸੀ ਬਈ, ਉਹ ਸਾਰੇ ਇੰਡੀਆ ਨੂੰ ਬਹਾਇਆ ਸੀਗਾ। ਅਸੀਂ ਦੋ ਜਣੇ ਨਹੀਂ ਬੈਠੇ ਸੀਗੇ, ਉਹ ਇੰਡੀਆ ਬੈਠਾ ਸੀਗਾ। ਮੇਰੇ ਦਿਮਾਗ ਦੇ ਵਿੱਚ ਇਹ ਆ ਰਿਹਾ ਸੀ ਉਦੋਂ ਕਿ ਇਹਨੇ ਸਾਡੀ ਬੇਇੱਜ਼ਤੀ ਨਹੀਂ ਕਰ ਰਿਹਾ, ਇੰਡੀਆ ਦੇ ਪ੍ਰਾਈਮ ਮਿਨਿਸਟਰ ਦੀ, ਇੰਡੀਆ ਦੇ ਪ੍ਰੈਜ਼ੀਡੈਂਟ ਦੀ ਕਰ ਰਿਹਾ ਜਾਂ ਫਿਰ ਅੰਬੈਸਡਰ ਦੀ ਕਰ ਰਿਹਾ ਜਿਹੜਾ ਇਸ ਦੇਸ਼ ਦੇ ਵਿੱਚ ਹੈ, ਹਾਲਾਂਕਿ ਉਹ ਹੈ ਨਹੀਂ ਗੇ। ਮਤਲਬ ਮੈਨੂੰ ਇੱਦਾਂ ਫੀਲ ਆ ਰਿਹਾ ਸੀਗਾ ਕਿਉਂਕਿ ਬਈ ਉਹਨਾਂ ਲਈ ਅਸੀਂ ਇੱਕ ਭਾਰਤ ਦੇ ਨਾਗਰਿਕ ਸੀਗੇ, ਸਾਡੇ ਪਾਸਪੋਰਟ ਭਾਰਤ ਦੇ ਸੀਗੇ, ਉਹਨਾਂ ਲਈ ਅਸੀਂ ਕੁਛ ਨਹੀਂ ਸੀਗੇ। ਸੋ ਖੈਰ, ਤਾਂ ਤੁਹਾਨੂੰ ਦੱਸਣ ਲਈ ਪਾਇਆ ਕਿ ਮੈਂ ਇਸ ਟਾਈਮ ਠੀਕ ਠਾਕ ਹਾਂ। ਆਉਣ ਵਾਲਾ ਕੋਈ ਵੀ ਟਰੈਵਲਰ, ਕੋਈ ਵੀ ਬਿਜ਼ਨਸਮੈਨ ਇਹਨਾਂ ਨੂੰ ਫੋਨ ਕਰਦਾ ਤਾਂ ਇਹਨਾਂ ਦਾ ਫਰਜ਼ ਆ ਪਹਿਲਾਂ ਫੋਨ ਚੱਕਣਾ, ਸਲਾਹ ਦੇਣਾ ਨਹੀਂ ਵੀ ਤੁਸੀਂ ਇੱਥੇ ਕਿਉਂ ਆਏ। ਐਮਬੈਸੀ ਇਕੱਲੇ ਵੀਜ਼ਾ ਦੇਣ ਨੂੰ ਨਹੀਂ ਹੁੰਦੀਆਂ, ਕੋਈ ਮੀਟਿੰਗਾਂ ਕਰਨ ਨੂੰ ਨਹੀਂ ਹੁੰਦੀਆਂ, ਐਮਬੈਸੀਆਂ ਹੁੰਦੀਆਂ। ਭਾਰਤ ਦੀ ਐਮਬੈਸੀ ਪਤਾ ਕੀ ਕਹਿੰਦੀ ਹੈ? ਪਰਦੇਸ਼ ਵਿੱਚ ਤੁਹਾਡਾ ਘਰ। ਕਾਹਦਾ ਘਰ ਆ ਬਈ? ਅਸੀਂ ਸਿਰਫ ਇਹ ਚਾਹੁੰਦੇ ਸੀ ਫੋਨ ਚੱਕ ਕੇ ਇਹਨਾਂ ਨੂੰ ਇੰਨਾ ਕੁ ਫੋਨ ਕਰ ਦੇਣ ਵੀ ਇਹਨਾਂ ਨੂੰ ਗੱਦੇ ਦੇ ਦਿਓ ਯਾਰ, ਇਹਨਾਂ ਨੂੰ ਪਾਣੀ ਦੇ ਦਿਓ ਯਾਰ, ਸਾਨੂੰ ਪਾਣੀ ਨਹੀਂ ਦੇ ਰਿਹਾ ਸੀ ਉੱਥੇ ਕੋਈ, ਪਾਣੀ ਦੇ ਦਿਓ, ਇਹਨਾਂ ਦੀ ਫੋਨ 'ਤੇ ਸਾਡੇ ਨਾਲ ਗੱਲ ਕਰਾ ਦਿੱਤੀ ਜਾਵੇ। ਅਸੀਂ ਆਪਦੇ ਘਰੇ ਫੋਨ ਨਹੀਂ ਕੀਤਾ ਜਿਹੜੇ 15-20 ਮਿੰਟ ਅੱਧਾ ਘੰਟਾ ਫੋਨ ਮਿਲਿਆ, ਐਮਬੈਸੀ ਨੂੰ ਕੀਤਾ। ਔਰ ਉਹ ਵੀ ਚੈੱਕ ਕਰ ਰਹੇ ਸੀਗੇ ਵੀ ਕੀ ਪਤਾ ਐਮਬੈਸੀ ਨੂੰ ਫੋਨ ਕਰਨਗੇ ਉਹਨਾਂ ਦਾ ਕੁਛ ਆਊਗਾ। ਜਦੋਂ ਉਹਨਾਂ ਨੂੰ ਪਤਾ ਲੱਗਿਆ ਇਹਨਾਂ ਦਾ ਕੋਈ ਨਹੀਂ ਗਾ, ਕੋਈ ਪੁੱਛਣ ਵਾਲਾ ਨਹੀਂ ਇਹਨਾਂ ਨੂੰ, ਉਹਨਾਂ ਨੇ ਵੀ ਬਈ, ਮੱਛਰ ਬਹੁਤ ਆ ਯਾਰ ਇੱਥੇ, ਉਹਨਾਂ ਨੇ ਵੀ ਬਈ ਫਿਰ ਸੁਣੀ ਨਹੀਂ। ਉਹ ਕਹਿੰਦੇ ਹਾਂ ਠੀਕ ਹੈ, ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ, ਕੋਈ ਨਹੀਂ ਇਹਨਾਂ ਦੇ ਪਿੱਛੇ ਆਉਣ ਵਾਲਾ। ਉਹਨਾਂ ਨੇ ਕੁਛ ਨਹੀਂ ਮਤਲਬ ਕੀਤਾ।
ਤੇ ਬਸ ਇੰਨਾ ਕੁ ਕੰਸਰਨ ਸੀਗਾ ਕਿ ਯਾਰ ਸਾਰੀਆਂ ਦੁਨੀਆ ਦੀਆਂ ਐਮਬੈਸੀਆਂ ਨਾ ਜਿਹੜੀਆਂ ਵੀ ਆ, ਉਹ ਕੰਨ ਖੋਲ੍ਹ ਕੇ ਇਸ ਚੀਜ਼ ਨੂੰ ਸੁਣ ਲੈਣ। ਮੈਂ ਇਹ ਨਹੀਂ ਕਹਿੰਦਾ ਕਿ ਇਹ ਐਮਬੈਸੀ, ਮੇਰੇ ਕਈ ਸਾਰੇ ਦੋਸਤਾਂ ਨੇ ਦੱਸਿਆ ਕਿ ਕਈ ਦੇਸ਼ਾਂ ਦੇ ਵਿੱਚ ਇੰਡੀਅਨ ਐਮਬੈਸੀਆਂ ਨੇ ਔਰ ਆਰਕੈਸਟਰਾ ਨੂੰ ਸੱਦਦੇ ਨੇ, ਆਪਦੇ ਪ੍ਰੋਗਰਾਮ ਕਰਾਉਂਦੇ ਨੇ, ਮਤਲਬ ਬਾਲੀਵੁੱਡ ਨਾਈਟ ਕਰਾਈ ਜਾਂਦੀ ਹੈ, ਕਿਤੇ ਕੁਛ ਕਰਾਇਆ ਜਾਂਦਾ, ਠੀਕ ਹੈ, ਟੈਕਸ ਪੇਅਰ ਦੇ ਪੈਸਿਆਂ ਨਾਲ ਇਹ ਸਭ ਹੋ ਰਿਹਾ। ਪਤਾ ਨਹੀਂ ਮੈਨੂੰ ਇਹ ਜੈ ਸ਼ੰਕਰ ਜੀ ਦੇ ਧਿਆਨ 'ਚ ਹੈਗਾ ਜਾਂ ਨਹੀਂ ਹੈਗਾ, ਮੋਦੀ ਸਾਹਿਬ ਦੇ ਧਿਆਨ 'ਚ ਹੈਗਾ ਜਾਂ ਨਹੀਂ ਹੈਗਾ। ਵਿਸ਼ਵ ਗੁਰੂ ਬਣਨ ਦੀ ਗੱਲ ਕਰ ਰਹੇ ਹਾਂ ਅਸੀਂ, ਬਹੁਤ ਖੁਸ਼ੀ ਹੋਊਗੀ ਸਾਡਾ ਦੇਸ਼ ਵਿਸ਼ਵ ਗੁਰੂ ਬਣੇ, ਪਰ ਬਈ ਵਿਸ਼ਵ ਗੁਰੂ ਜਿਹੜਾ ਅਮਰੀਕਾ ਨਾ, ਜੇ ਕਿਤੇ ਮੈਂ ਐਂ ਸੋਚ ਰਿਹਾ ਸੀ ਕਾਸ਼ ਸਾਡੇ ਨਾਲ ਕੋਈ ਅਮਰੀਕਾ ਦਾ ਸਿਟੀਜ਼ਨ ਹੁੰਦਾ, ਕਿਉਂਕਿ ਸਾਡਾ ਦੋਸਤ ਹੈ ਇੱਕ ਸ਼ੁਭਮ, ਉਹ ਤਾਲਿਬਾਨ ਦੇ ਆਉਣ ਤੋਂ ਪਹਿਲਾਂ ਉੱਥੇ ਫਸ ਗਿਆ ਸੀਗਾ ਅਫਗਾਨਿਸਤਾਨ, ਉਹਨੂੰ ਮਤਲਬ ਚੱਕ ਲਿਆ ਸੀਗਾ ਉੱਥੋਂ। ਉਹਦੇ ਨਾਲ ਇੱਕ ਅਮਰੀਕਾ ਦਾ ਬੰਦਾ ਸੀ, ਉਹਨੇ ਫੋਨ ਕੀਤਾ, ਅਮਰੀਕਾ ਦੀ ਐਮਬੈਸੀ ਆਈ, ਅੱਧੇ ਘੰਟੇ ਪੌਣੇ ਘੰਟੇ 'ਚ ਉਹਨੂੰ ਛੁਡਾ ਲਿਆ। ਤੇ ਉਹ ਅਮਰੀਕਾ ਵਾਲਾ ਉਹਦਾ ਦੋਸਤ ਕਹਿੰਦਾ ਮੈਂ ਨਹੀਂ ਜਾਊਂਗਾ ਜਦ ਤੱਕ ਮੇਰਾ ਇੰਡੀਅਨ ਦੋਸਤ ਨਹੀਂ ਛੁੱਟੂਗਾ। ਅਮਰੀਕਾ ਦੀ ਐਮਬੈਸੀ ਨੇ ਇੰਡੀਅਨ ਬੰਦੇ ਨੂੰ ਛੁਡਵਾਇਆ, ਸਾਡੇ ਦੋਸਤ ਨੂੰ ਛੁਡਵਾਇਆ। ਤੇ ਇੰਡੀਅਨ ਐਮਬੈਸੀ ਪਤਾ ਉਹਨੂੰ ਕੀ ਕਹਿੰਦੀ ਬਾਅਦ 'ਚ, 2-3 ਘੰਟੇ ਬਾਅਦ ਜਦੋਂ ਗੱਲ ਹੋਈ, ਤੇਰੇ ਪਿਓ ਨੂੰ ਪਤਾ, ਤੇਰੀ ਮਾਂ ਨੂੰ ਪਤਾ ਤੂੰ ਇੱਥੇ ਆਇਆ? ਲੈ ਇਹ ਕੋਈ ਗੱਲ ਹੋਈ ਬਈ? ਸਲਾਹ ਨਹੀਂ ਚਾਹੀਦੀ, ਸਲਾਹ ਸਾਨੂੰ ਮੇਰੇ ਬਹੁਤ ਸਾਰੇ ਯਾਰ ਦੋਸਤ ਮੇਰੇ ਘਰ ਦੇ ਦੇਣ ਨੂੰ ਬੈਠੇ ਆ ਵੀ ਇਹਨਾਂ ਦੇਸ਼ਾਂ 'ਚ ਨਾ ਜਾਓ। ਤੁਸੀਂ ਵੀ ਬਹੁਤ ਦਿੱਤੀ, ਮੈਂ ਬਹੁਤ ਰਿਸਪੈਕਟ ਕਰਦਾ ਤੁਹਾਡੀ ਉਸ ਗੱਲ ਦੀ, ਪਰ ਮੈਂ ਦੁਨੀਆ ਦਾ ਹਰੇਕ ਦੇਸ਼ ਜਾ ਰਿਹਾ। ਇੱਥੇ ਬਿਜ਼ਨਸ ਕਰਨ ਲਈ ਲੋਕ ਆ ਰਹੇ ਨੇ, ਫਿਰ ਬਿਜ਼ਨਸ ਨਹੀਂ ਛੱਡਿਆ ਜਾ ਸਕਦਾ, ਕੁਛ ਵੀ ਚੀਜ਼ ਨਹੀਂ ਛੱਡੀ ਜਾ ਸਕਦੀ। ਮੈਂ ਹਾਲਾਂਕਿ ਇੱਥੇ ਵਿਊ ਲੈਣ ਨਹੀਂ ਆਇਆ ਬਾਈ, ਮੇਰੇ ਵਿਊ ਯੂਰਪ 'ਚ ਵੀ ਓਨੇ ਆਉਂਦੇ ਆ, ਯੂਰਪ 'ਚ ਮੇਰਾ ਖਰਚਾ ਘੱਟ ਹੁੰਦਾ। ਪਿਛਲੇ 22 ਦਿਨਾਂ ਦੇ ਵਿੱਚ 6 ਲੱਖ ਰੁਪਈਆ ਮੈਂ ਇਕੱਲਾ ਖਰਚ ਚੁੱਕਿਆ, 6 ਲੱਖ ਮੇਰਾ ਦੋਸਤ। ਅੱਧੇ ਅੱਧੇ ਘੰਟੇ ਦੀ ਫਲਾਈਟ ਇੱਥੇ 40-40, 50-50 ਹਜ਼ਾਰ ਦੀ ਹੈ। ਯੂਰਪ ਦੇ ਵਿੱਚ ਮੈਂ 3 ਮਹੀਨੇ ਘੁੰਮ ਸਕਦਾ ਓਨੇ ਪੈਸਿਆਂ 'ਚ ਜਿੰਨੇ ਮੇਰੇ ਇੱਥੇ 20-25 ਦਿਨਾਂ 'ਚ ਖਰਚ ਹੋ ਜਾਣਗੇ। ਮੈਂ ਵਿਊਜ਼ ਲਈ ਨਹੀਂ ਆਇਆ, ਮੈਂ ਆਪਦੀ ਕੰਟਰੀਜ਼ ਪੂਰੀਆਂ ਕਰ ਰਿਹਾ ਬਾਈ। ਇਹਨਾਂ ਕੰਟਰੀਆਂ ਦੇ ਵਿੱਚ ਕੁਛ ਵੀ ਨਹੀਂ ਆ, ਪੂਰੀ ਪੂਰੀ ਪੋਪੂਲੇਸ਼ਨ ਇਹਨਾਂ ਦੀ ਇੱਥੇ ਬੈਠੀ ਹੈ, ਕੋਈ ਪਿੰਡ ਤਾਂ ਹੈ ਹੀ ਨਹੀਂ ਸਮਝ ਲਓ, ਕੁਛ ਵੀ ਨਹੀਂ ਇਹਨਾਂ ਦੇਸ਼ਾਂ ਦੇ ਵਿੱਚ, ਮਤਲਬ ਤੁਸੀਂ ਸੋਚ ਹੀ ਨਹੀਂ ਸਕਦੇ, ਇੱਕ ਦੋ ਸ਼ਹਿਰਾਂ ਦੇ ਵਿੱਚ ਸਾਰੇ ਰਹਿੰਦੇ ਨੇ। ਸੋ ਮੈਂ ਇਹਨਾਂ 2-2 3-3 ਦਿਨ ਇਹਨਾਂ ਦੇਸ਼ਾਂ ਦੇ ਵਿੱਚ ਤਾਂ ਹੀ ਆ ਕਿ ਤਾਂ ਜੋ ਇਹ ਦੇਸ਼ ਮੈਂ ਵਿਜ਼ਿਟ ਕਰ ਸਕਾਂ, that's it. View ਤਾਂ ਮੇਰੇ ਬਈ ਤੁਸੀਂ ਦੇਖਿਆ ਅਰਜਨਟੀਨਾ 'ਚ ਕਿੰਨੇ ਆਏ, ਅੰਟਾਰਕਟਿਕਾ 'ਚ ਕਿੰਨੇ ਆਏ, ਚਲੋ ਖੈਰ ਅੰਟਾਰਕਟਿਕਾ ਤਾਂ ਅਲੱਗ ਹੋ ਗਿਆ। ਮੇਰੇ ਯੂਰਪ 'ਚ ਵੀ ਪੂਰੇ ਵਿਊ ਆਏ, ਇੰਨੇ ਵਿਊ ਆਏ, ਜਾਪਾਨ 'ਚ ਮੇਰੇ ਤੋਂ ਵੱਧ ਵਿਊ ਆਏ ਆ, ਚਾਈਨਾ 'ਚ ਮੇਰੇ ਤੋਂ 3-4 ਗੁਣਾ ਵੱਧ ਵਿਊ ਆਏ ਆ, ਠੀਕ ਹੈ। ਵਿਊਜ਼ ਤਾਂ ਬਈ ਕੈਨੇਡਾ ਜਾਊਂਗਾ ਮੈਂ ਕੈਨੇਡਾ 'ਚ ਆਉਣਗੇ, ਮੈਂ ਆਸਟ੍ਰੇਲੀਆ ਜਾਊਂਗਾ ਆਸਟ੍ਰੇਲੀਆ 'ਚ ਆਉਣਗੇ, ਜੇ ਲੋਕ ਜ਼ਿਆਦਾ ਦੇਖਣਾ ਪਸੰਦ ਕਰਦੇ ਉਹਨਾਂ ਦੇਸ਼ਾਂ ਨੂੰ। ਵਿਊਜ਼ ਦਾ ਮੈਟਰ ਨਹੀਂ ਹੈ ਬਈ, ਵਿਊਜ਼ ਤਾਂ ਉਲਟਾ ਘੱਟ ਆਉਂਦੇ ਇਹਨਾਂ ਦੇਸ਼ਾਂ ਦੇ ਵਿੱਚ, ਉਲਟਾ ਪੈਸੇ ਵੀ ਘੱਟ ਆਉਂਦੇ ਇਹਨਾਂ ਦੇਸ਼ਾਂ ਦੇ ਵਿੱਚ, ਕਿਉਂਕਿ ਇਹਨਾਂ ਦੇਸ਼ਾਂ ਦੇ ਵਿੱਚ ਐਡਵਰਟਾਈਜ਼ਮੈਂਟ ਹੀ ਹੈ ਨਹੀਂ, ਕੁਛ ਵੀ ਐਡਵਰਟਾਈਜ਼ਮੈਂਟ ਨਹੀਂ। ਇੰਡੀਆ ਦੀ ਵੀਡੀਓ ਪਾਊਂਗਾ ਜ਼ਿਆਦਾ ਪੈਸੇ ਆ ਜਾਣਗੇ। ਮੈਂ ਵਿਊਜ਼ ਪਿੱਛੇ ਨਹੀਂ ਭੱਜਿਆ ਬਾਈ ਕਦੇ ਵੀ। ਆ ਹੀ ਜਾਣੇ ਆ, ਤੁਸੀਂ ਚਾਹਣ ਵਾਲੇ ਹੋ, ਤੁਸੀਂ ਪਸੰਦ ਕਰਦੇ ਹੋ, ਵਿਊ ਆ ਜਾਣੇ ਆ। ਮੈਨੂੰ ਇੱਦਾਂ ਦੇ ਵਿਊ ਨਹੀਂ ਚਾਹੀਦੇ। ਮੈਂ ਸਿਰਫ ਆਪਦੀਆਂ ਕੰਟਰੀਜ਼ ਵਿਜ਼ਿਟ ਕਰ ਰਿਹਾ। ਮੈਂ ਇੱਕ ਐਕਸਪੀਰੀਅੰਸ ਲਈ ਆਇਆ ਸੀਗਾ, ਪਰ ਮੈਨੂੰ ਨਹੀਂ ਪਤਾ ਸੀ ਇੰਨੇ ਖਰਾਬ ਐਕਸਪੀਰੀਅੰਸ ਹੋਣਗੇ। ਖੈਰ ਜੋ ਵੀ ਹੈ, ਇੰਡੀਅਨ ਐਮਬੈਸੀ ਨੂੰ ਸਾਡਾ ਫੋਨ ਚੱਕਣਾ ਚਾਹੀਦਾ, ਸਾਡੀ ਗੱਲ ਸੁਣਨੀ ਚਾਹੀਦੀ ਸੀ। ਅੱਜ ਹੁਣ ਕਰਨ ਤੋਂ ਬਾਅਦ ਠੀਕ ਹੈ ਯਾਰ, ਪਰਸਨਲੀ ਤਾਂ ਮੈਨੂੰ ਬੰਦੇ ਬਹੁਤ ਵਧੀਆ ਲੱਗੇ, ਪਰ ਮੇਰੀ ਕਿਸੇ ਨਾਲ ਪਰਸਨਲੀ ਦੁਸ਼ਮਣੀ ਆ, ਪਰਸਨਲੀ ਯਾਰੀ ਦੋਸਤੀ ਥੋੜ੍ਹੀ ਆ। ਪਰਸਨਲੀ ਬਿਲਕੁਲ ਟਾਰਗੇਟ ਨਹੀਂ ਕਰ ਰਿਹਾ, ਕਿਉਂਕਿ ਬਈ ਉਹ ਤਾਂ ਦੇਖੋ ਪਰਸਨਲੀ ਬੰਦੇ ਸਾਰੇ ਹੀ ਵਧੀਆ ਹੁੰਦੇ ਨੇ, ਮਿਲਣ ਤੋਂ ਬਾਅਦ ਉਹ ਬਹੁਤ ਵਧੀਆ ਲੱਗਿਆ। ਸਰ ਨੇ ਕਿਹਾ ਵੀ ਕਿ ਹਾਂ ਬਈ ਮੈਂ ਐਕਸ਼ਨ ਲਊਂਗਾ, ਕਿਉਂ ਨਹੀਂ ਫੋਨ ਚੱਕਿਆ, ਡਾਟਾ ਕਿਉਂ ਬੰਦ ਸੀਗਾ, ਅਸੀਂ ਕਹਿੰਦਾ ਸਾਰਾ ਜਿਹੜਾ ਕੰਸਰਨ ਹੈ ਜੋ ਵੀ ਰੇਜ਼ ਕਰਾਂਗੇ। ਠੀਕ ਹੈ, ਕਰਨਗੇ, ਉਹਦਾ ਫਾਇਦਾ ਮੈਨੂੰ ਨਹੀਂ ਹੋਣਾ। ਨਾ ਮੈਂ ਕੋਈ ਆਪਦਾ ਦਬਦਬਾ ਦਿਖਾਇਆ ਵੀ ਹਾਂ ਬਈ ਮੈਨੂੰ ਇੰਨੇ ਲੋਕ ਜਾਣਦੇ ਆ। ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਹੜੇ ਮੈਨੂੰ ਜਾਣਦੇ ਵੀ ਨਹੀਂ ਸੀ ਨਾ, ਉਹਨਾਂ ਨੇ ਵੀ ਮੇਰੀਆਂ ਸਟੋਰੀਆਂ ਸ਼ੇਅਰ ਕੀਤੀਆਂ, ਉਹਨਾਂ ਨੇ ਵੀ ਜਾ ਜਾ ਕੇ ਐਮਬੈਸੀਆਂ ਨੂੰ ਟੈਗ ਕੀਤਾ, ਟਵੀਟ ਕੀਤੇ। ਮਤਲਬ ਮੈਂ ਉਸ ਹਰ ਬੰਦੇ ਦਾ ਇੱਕ ਮਤਲਬ ਰਿਣੀ ਰਹੂੰਗਾ ਕਿ ਹਾਂ ਯਾਰ, ਉਹਨਾਂ ਨੇ ਇਹ ਸਭ ਕੀਤਾ, ਮੇਰੇ ਲਈ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਦੋਂ ਤੱਕ ਉਹਨਾਂ ਨੇ ਮੈਨੂੰ ਆਪੇ ਛੱਡਤਾ ਸੀਗਾ, ਮੈਂ ਬਾਹਰ ਆ ਚੁੱਕਿਆ ਸੀਗਾ। ਸਮਝ ਲਓ ਤੁਸੀਂ ਉਹ ਜੋ ਸਭ ਕੀਤਾ ਨਾ, ਉਹ ਆਉਣ ਵਾਲੇ ਸਾਰੇ ਉਹਨਾਂ ਲੋਕਾਂ ਲਈ, ਉਹਨਾਂ ਸਾਰੇ ਟਰੈਵਲਰਾਂ ਲਈ ਕੀਤਾ, ਜਿਹੜੀ ਕਿ ਇੱਕ ਮਿਸਾਲ ਬਣ ਜਾਊਗਾ। ਹੁਣ ਸ਼ਾਇਦ ਹੋ ਸਕਦਾ ਸਾਰੀਆਂ ਐਮਬੈਸੀਆਂ ਦੇ ਕੰਨ ਖੁੱਲ੍ਹ ਜਾਣ ਕਿ ਉਹਨਾਂ ਨੂੰ ਕਦੇ ਦਿੱਕਤ ਹੋਊਗੀ ਤਾਂ ਉਹ ਤੁਹਾਡਾ ਫੋਨ ਚੱਕਣਗੇ। ਇਹ ਨਵਦੀਪ ਤੇ ਨਵੰਕੁਰ ਦੋਨੇ ਆਏ ਇੱਥੇ ਤਾਂ ਹੋ ਸਕਦਾ ਬਈ ਤਾਂ ਪੋਸੀਬਲ ਹੋਇਆ। ਹੋ ਸਕਦਾ, ਮੈਂ ਨਹੀਂ ਕਹਿੰਦਾ, ਇੱਕ ਜ਼ਰੀਆ ਬਣਦਾ ਹੁੰਦਾ, ਇੱਕ ਕਿਸੇ ਵੀ ਚੇਂਜ ਲਈ ਇੱਕ ਜ਼ਰੀਆ ਬਣਦਾ ਹੁੰਦਾ। ਪਰ ਯਾਦ ਰੱਖਿਓ, ਬੁਰਕੀਨਾ ਫਾਸੋ ਦੇ ਵਿੱਚ ਅੱਜ ਇੱਕੋ ਉਹ ਚੇਂਜ ਹੋ ਚੁੱਕਿਆ ਕਿ ਹੁਣ ਤੁਸੀਂ ਕਦੇ ਫੋਨ ਕਰੋਗੇ ਨਾ, ਉਹ ਕਦੇ ਅਣਗਹਿਲੀ ਨਹੀਂ ਕਰਨਗੇ, ਕਿਉਂਕਿ ਇੰਨੀਆਂ ਮੇਲਾਂ, ਇੰਨੇ ਮੈਸੇਜ ਹਾਲੇ ਤਾਂ ਜਾਈ ਜਾਂਦੇ ਨੇ ਲੋਕਾਂ ਦੇ, ਹਾਲੇ ਤਾਂ ਲੋਕਾਂ ਤੱਕ ਗੱਲ ਪਹੁੰਚੀ ਜਾਂਦੀ ਹੈ। ਇੰਨੇ ਕੁ ਉਹਨਾਂ ਨੂੰ ਪਤਾ ਲੱਗ ਜਾਊਗਾ ਔਰ ਆਉਣ ਵਾਲੀਆਂ ਨੇੜੇ ਤੇੜੇ ਜਿੰਨੀਆਂ ਵੀ ਐਮਬੈਸੀ, ਉਹਨਾਂ ਨੂੰ ਵੀ ਕੰਨ ਹੋ ਜਾਣਗੇ। ਅੱਜ ਸਰ ਨੇ ਵੀ ਇਹੀ ਕਿਹਾ, ਜਿਹੜੇ ਆਏ ਸੀਗੇ, ਉਹ ਕਹਿੰਦੇ ਕਿ ਯਾਰ ਤੁਸੀਂ ਬਹੁਤ ਵਧੀਆ ਕੀਤਾ, ਜੇਕਰ ਤੁਸੀਂ ਕੰਪਲੇਨ ਨਾ ਕਰਦੇ ਤਾਂ ਇਹਦੇ 'ਚ ਕਦੇ ਸੁਧਾਰ ਨਹੀਂ ਹੋਣਾ ਸੀ। ਸੁਧਾਰ ਉਦੋਂ ਹੀ ਹੋਊਗਾ ਜਦੋਂ ਸਾਨੂੰ ਪਤਾ ਲੱਗਣਗੀਆਂ ਕਮੀਆਂ ਪੇਸ਼ੀਆਂ ਪਤਾ ਲੱਗਣਗੀਆਂ। ਤਾਂ ਬਈ ਉਹ ਕਮੀਆਂ ਪੇਸ਼ੀਆਂ ਆਪਾਂ ਦੱਸੀਆਂ, ਇਹਨਾਂ ਨੂੰ ਪਤਾ ਲੱਗਿਆ ਤੇ ਹੁਣ ਜਿਹੜਾ ਹੋ ਸਕਦਾ ਇਸ ਚੀਜ਼ ਦੇ ਵਿੱਚ ਸੁਧਾਰ ਹੋਵੇ। ਪਤਾ ਨਹੀਂ ਬਈ ਮੈਂ ਕੁਛ ਗਲਤ ਬੋਲ ਗਿਆ ਵਾਂ ਤਾਂ ਮਾਫ ਕਰਨਾ, ਪਰ ਮੈਨੂੰ ਲੱਗਦਾ ਵੀ ਟੈਕਸ ਪੇਅਰਸ ਦੇ ਪੈਸੇ ਦਾ ਸਹੀ ਯੂਜ਼ ਇਹੀ ਹੁੰਦਾ ਕਿ ਜੇ ਕੋਈ ਟੈਕਸ ਪੇਅਰ, ਮੈਂ ਨਹੀਂ ਕਹਿੰਦਾ ਮੈਂ ਬਹੁਤ ਵੱਡਾ ਟੈਕਸ ਪੇਅਰ ਹਾਂ ਬਈ, ਚਾਹੇ 20,000 ਹੀ ਕਰਦਾ ਵਾਂ, ਟੈਕਸ ਪੇਅਰ ਤਾਂ ਹਰ ਬੰਦਾ ਹੀ ਹੈ। ਤੁਸੀਂ ਟੌਫੀ ਖਰੀਦ ਲਓ, ਉੱਤੇ ਵੀ GST ਦੇ ਰਹੇ ਹੋ ਤੁਸੀਂ, ਠੀਕ ਹੈ, ਟੈਕਸ ਪੇਅਰ ਹਰ ਬੰਦਾ ਹੀ ਹੈ। ਪਰ ਦੇਸ਼ ਮਜ਼ਬੂਤ ਉਦੋਂ ਹੁੰਦੇ ਨੇ ਜਦੋਂ ਉਹਦੇ ਲੋਕ ਮਜ਼ਬੂਤ ਹੋਣ। ਮੈਂ ਸੁਣਿਆ ਕਿ ਅਫਰੀਕਾ ਦੇ ਵਿੱਚ ਚਾਈਨੀਜ਼ ਐਮਬੈਸੀ ਦੇ ਜੇ ਕਿਸੇ ਬੰਦੇ ਨੂੰ ਫੜ ਲਓ ਤਾਂ ਪੂਰਾ ਕਾਫਲਾ ਲੈ ਕੇ ਪਹੁੰਚ ਜਾਂਦੇ ਉੱਥੇ, ਜਾਂ ਵੀ ਸਾਡੇ ਬੰਦੇ ਨੂੰ ਫੜਿਆ ਕਿਵੇਂ, ਸ਼ੱਕ ਦੇ ਆਧਾਰ 'ਤੇ ਵੀ ਫੜਿਆ ਕਿਵੇਂ, ਜੇ ਸ਼ੱਕ ਹੈਗਾ ਤੁਸੀਂ ਤਹਿਕੀਕਾਤ ਕਰੋ, ਪਰ ਸਾਡਾ ਬੰਦਾ ਜੇ ਸਹੀ ਹੈ ਤਾਂ ਉਹਨੂੰ ਛੱਡੋ, that's it. ਇਹ ਹੁੰਦਾ। ਅਮਰੀਕਾ ਕਿਉਂ ਪਾਵਰਫੁੱਲ ਹੈ, ਯੂਰਪੀਅਨ ਦੇਸ਼ ਕਿਉਂ ਪਾਵਰਫੁੱਲ ਨੇ? ਕਿਉਂਕਿ ਬਈ ਉਹਨਾਂ ਦੀਆਂ ਐਮਬੈਸੀਆਂ ਉਹਨਾਂ ਦੇ ਬੰਦਿਆਂ ਦੀ ਕਦਰ ਕਰਦੀਆਂ, ਉਹਨਾਂ ਦੀ ਸਰਕਾਰ ਉਹਨਾਂ ਦੇ ਬੰਦਿਆਂ ਦੀ ਕਦਰ ਕਰਦੀ ਹੈ। ਸਾਡੀ ਕਦਰ ਹੀ ਕੋਈ ਨਹੀਂ ਬਈ। ਹਿਸਾਬ ਲਾਓ, ਮੈਂ ਇੱਕ ਯੂਟਿਊਬਰ ਹਾਂ, ਮੈਂ ਤਾਂ ਪਾਤਾ, ਅੱਜ ਐਮਬੈਸੀ ਨੇ ਸਾਨੂੰ ਸੱਦ ਲਿਆ, ਸੱਦ ਕੇ ਬਹੁਤ ਵਧੀਆ ਟਰੀਟਮੈਂਟ ਦਿੱਤਾ, ਸਾਰਾ ਕੁਛ ਗੱਲਬਾਤ ਕੀਤੀ, ਸਾਡੀ ਗੱਲ ਸੁਣੀ। ਜੇਕਰ ਤੁਸੀਂ ਇੱਕ ਆਮ ਬੰਦੇ ਹੁੰਦੇ, ਤੁਹਾਡੇ ਕੋਲ ਸੋਸ਼ਲ ਮੀਡੀਆ ਦੀ ਪਾਵਰ ਨਾ ਹੁੰਦੀ, ਤੁਸੀਂ ਮੇਲਾਂ ਕਰਦੇ, ਫੋਨ ਕਰਦੇ ਰਹਿ ਜਾਣਾ ਸੀ, ਕਿਸੇ ਨੇ ਤੁਹਾਡੀ ਸੁਣਵਾਈ ਨਹੀਂ ਕਰਨੀ ਸੀਗੀ। ਇਹ ਗੱਲ ਯਾਦ ਰੱਖਿਓ। ਸੋ ਮੈਂ ਇਹ ਸਭ ਕੁਛ ਤੁਹਾਡੇ ਲਈ ਕਰ ਰਿਹਾ, ਨਹੀਂ ਤਾਂ ਬਈ ਮੈਨੂੰ ਲੋੜ ਨਹੀਂ ਆ। ਔਰ ਇਹ ਕੋਈ ਪੋਲੀਟੀਕਲ ਉਹ ਨਹੀਂ ਆ, ਮੈਂ ਤਾਂ ਕਹਿ ਰਿਹਾ, ਮੈਂ ਮੋਦੀ ਸਾਹਿਬ ਤੇ ਜੈ ਸ਼ੰਕਰ ਦਾ ਜ਼ਿਕਰ ਤਾਂ ਕੀਤਾ ਕਿਉਂਕਿ ਬਈ ਉਹ ਮੌਕੇ ਦੇ ਨੇ, ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਮੰਤਰੀ ਨੇ ਸਾਡੇ, ਮੋਦੀ ਸਾਹਿਬ PM ਨੇ ਸਾਡੇ, ਠੀਕ ਹੈ। ਮੈਂ ਰਾਹੁਲ ਗਾਂਧੀ ਨੂੰ ਕਹਿ ਸਕਦਾ ਸੀ ਜੀ ਰਾਹੁਲ ਗਾਂਧੀ PM ਹੁੰਦੇ ਤਾਂ, ਠੀਕ ਹੈ। ਔਰ ਮੈਂ ਭਗਵੰਤ ਮਾਨ ਜੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਸਾਡੇ CM ਹੋ, ਸਾਡੀ ਗੱਲ ਤੁਸੀਂ ਕੀ ਪੁੱਛ ਸਕਦੇ ਹੋ? CM ਸਾਹਿਬ ਤੁਸੀਂ ਕਿਹਾ, ਮੇਰੇ ਬਹੁਤ ਸਾਰੇ ਪਰਸਨਲ ਮੁੱਦੇ ਨੇ, ਮੈਂ ਅੱਜ ਤੱਕ ਕਦੇ, ਮੈਂ ਕਈ ਵਾਰ ਸੋਚਿਆ ਕਿ ਉਹ ਪਰਸਨਲ ਮੁੱਦਿਆਂ ਲਈ ਤੁਹਾਨੂੰ ਮਿਲਾਂ, ਪਰ ਮੈਂ ਨਹੀਂ ਚਾਹੁੰਦਾ। ਕੋਈ ਗੱਲ ਨਹੀਂ, ਪਰਸਨਲ ਮੁੱਦਿਆਂ ਲਈ ਹੋਰ ਬਥੇਰੀਆਂ ਕੋਰਟਸ ਹੈਗੀਆਂ ਨੇ, ਝਗੜ ਲਾਂਗੇ, ਕਈ ਸਾਲਾਂ ਤੱਕ ਝਗੜੇ ਹਾਂ, ਝਗੜ ਲਾਂਗੇ। ਪਰ ਮੈਂ ਚਾਹੁੰਦਾ ਕਿ ਐਜ਼ ਏ ਪੰਜਾਬੀ ਹੋਣ ਦੇ ਨਾਤੇ, ਸਾਡੇ CM ਹੋਣ ਦੇ ਨਾਤੇ, ਕੀ ਤੁਸੀਂ ਪੁੱਛ ਸਕਦੇ ਹੋ ਸਰਕਾਰ ਨੂੰ ਇਹ ਕੁਐਸਚਨ ਕਿ ਸਾਡੇ ਸਿਟੀਜ਼ਨਸ ਦੇ ਨਾਲ ਇਹ ਕੀ ਹੋਇਆ, ਕਿਉਂ ਕੀਤਾ ਗਿਆ?
ਉੱਦਾਂ ਤਾਂ ਅਸੀਂ ਕਾਗਜ਼ਾਂ ਦੇ ਵਿੱਚ ਤਾਂ ਅਸੀਂ ਬਹੁਤ ਮਜ਼ਬੂਤ ਹੁੰਦੇ ਜਾ ਰਹੇ ਹਾਂ, ਪਰ ਕੀ ਅਸੀਂ ਸੱਚੀ ਮਜ਼ਬੂਤ ਹੈਗੇ ਹਾਂ? ਗਰਾਊਂਡ ਲੈਵਲ 'ਤੇ ਕੰਮ ਨਹੀਂ ਹੋ ਰਿਹਾ। ਇਸ ਤਰ੍ਹਾਂ ਮੈਂ ਦੱਸ ਸਕਦਾ, ਤੁਸੀਂ ਇੰਡੀਆ 'ਚ ਬੈਠਾ ਹਰੇਕ ਬੰਦੇ ਨੂੰ ਐਂ ਲੱਗਦਾ ਵੀ ਇੰਡੀਅਨ ਐਮਬੈਸੀ ਤਾਂ ਇਹ ਗੱਲ ਲੋਕਾਂ ਦੇ ਦਿਮਾਗ 'ਚ ਬਣਾਤੀ ਹੋਈ ਹੈ ਮੀਡੀਆ ਨੇ ਕਿ ਇੰਡੀਅਨ ਐਮਬੈਸੀ ਹਰੇਕ ਬਾਹਰਲੇ ਬੰਦੇ ਦੀ ਹੈਲਪ ਕਰਦੀ ਹੈ, ਇੰਡੀਆ ਤਾਂ ਬਹੁਤ ਪਾਵਰਫੁੱਲ ਹੈ, ਇੱਦਾਂ ਹੈ। ਹੋਊਗਾ ਜੀ, ਪਾਵਰਫੁੱਲ ਹੋਊਗਾ, ਮੈਂ ਨਕਾਰ ਨਹੀਂ ਰਿਹਾ ਇਸ ਗੱਲ ਨੂੰ। ਸਾਡੇ ਮਨ ਦੇ ਵਿੱਚ ਇੱਕੋ ਉਮੀਦ ਸੀਗੀ ਬਚਣ ਦੀ ਉੱਥੇ ਬੈਠਿਆਂ ਹੋਇਆਂ ਦੀ, ਪਤਾ ਕੀ? ਇੱਕੋ ਕਿ ਐਟਲੀਸਟ ਇੰਡੀਆ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਆ। ਸਾਨੂੰ ਇਹ ਲੱਗ ਰਿਹਾ ਸੀ ਯਾਰ ਇਹ ਸਾਨੂੰ ਮਾਰਨਗੇ ਨਹੀਂ, ਪਤਾ ਕਿਉਂ? ਕਿਉਂਕਿ ਇੰਡੀਆ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਆ। ਬਸ ਇਹ ਇੱਕ ਪਲੱਸ ਪੁਆਇੰਟ ਸੀਗਾ। ਹੋਰ ਮੈਨੂੰ ਕਿਸੇ ਤੋਂ ਕੋਈ ਮਦਦ ਦੀ ਉਮੀਦ ਨਹੀਂ ਸੀਗੀ, ਜਾਂ ਫਿਰ ਮੈਨੂੰ ਉਮੀਦ ਸੀ ਤਾਂ ਮੈਂ ਹੋ ਸਕਦਾ ਯਾਰ ਸਾਡੀਆਂ ਜਿੰਨੀਆਂ ਵੀ ਸਾਡੀਆਂ ਆਰਗੇਨਾਈਜੇਸ਼ਨਸ ਨੇ, ਹੋਰ ਵੀ ਨੇ, NGOs ਨੇ, ਜਾਂ ਕੋਈ ਵੀ ਕਹਿ ਲਓ, ਸਾਡੇ ਬਹੁਤ ਸਾਰੇ ਐਸੇ ਸਿੱਖ ਜਿਹੜੇ ਬੈਠੇ ਨੇ, ਹੋ ਸਕਦਾ ਯਾਰ, ਹੋ ਸਕਦਾ ਹੈ ਕਿ ਉਹਨਾਂ ਨੂੰ ਜੇ ਪਤਾ ਲੱਗੂਗਾ ਤਾਂ ਮੈਨੂੰ ਬਚਾਉਣ ਦੀ ਕੋਸ਼ਿਸ਼ ਕਰਨਗੇ। ਇੱਕ ਉਮੀਦ ਸੀ ਮੇਰੇ ਅੰਦਰ, ਹੋਰ ਕੁਝ ਨਹੀਂ। ਛੱਡੋ ਬਈ, ਮੇਰਾ ਤਾਂ ਇੱਕ ਕੁਐਸਚਨ ਇਹੀ ਸੀਗਾ ਕਿ ਹਾਂ ਬਈ ਐਮਬੈਸੀ ਨੇ ਫੋਨ ਕਿਉਂ ਨਹੀਂ ਚੱਕਿਆ? ਔਰ ਇਹ ਕੁਐਸਚਨ ਤੁਸੀਂ ਵੀ ਪੁੱਛੋ, ਟੈਗ ਕਰੋ, ਸ਼ੇਅਰ ਕਰੋ, ਜਿਹਦੇ ਤੱਕ ਵੀ ਤੁਸੀਂ ਕਰ ਸਕਦੇ ਹੋ ਕਿ ਐਮਬੈਸੀ ਨੇ ਫੋਨ ਕਿਉਂ ਨਹੀਂ ਚੱਕਿਆ। ਦੁਬਾਰਾ ਦੱਸ ਕੇ ਵੀਡੀਓ ਖਤਮ ਕਰੂੰਗਾ ਬਈ ਕਿ ਮੈਂ ਕਦੇ ਵੀ ਵੀਡੀਓ ਬਣਾਉਣ ਲਈ ਅਫਰੀਕਾ ਨਹੀਂ ਆਉਂਦਾ, ਕਿਉਂਕਿ ਬਈ ਵੀਡੀਓ ਤਾਂ ਬਣਾਉਣਾ ਮੇਰਾ ਕੰਮ ਹੈ ਨਾ, ਕਿਉਂਕਿ ਮੈਂ ਸੋਚਦਾ ਕਿ ਹਾਂ ਯਾਰ ਜੇ ਮੈਂ ਆਇਆ ਇੰਨੇ ਪੈਸੇ ਖਰਚ ਕਰਕੇ, ਹੋ ਸਕਦਾ ਕੁਛ ਪੈਸੇ ਮੈਨੂੰ ਵਾਪਸ ਆ ਜਾਣ ਤਾਂ ਜੋ ਮੈਂ ਅੱਗੇ ਟਰੈਵਲ ਕਰਾਂ। ਹਾਲਾਂਕਿ ਪੈਸਿਆਂ ਦੀ ਕਮਾਈ ਮੈਨੂੰ ਯੂਰਪ ਦੀਆਂ ਵੀਡੀਓ ਬਣਾਉਣ ਤੋਂ ਜ਼ਿਆਦਾ ਹੋਊਗੀ ਅਤੇ ਮੈਨੂੰ ਕੈਨੇਡਾ ਅਮੈਰੀਕਾ ਦੀਆਂ ਵੀਡੀਓ ਬਣਾਉਣ ਤੋਂ ਜ਼ਿਆਦਾ ਕਮਾਈ ਹੋਊਗੀ, ਮੈਨੂੰ ਆਸਟ੍ਰੇਲੀਆ ਦੀਆਂ ਵੀਡੀਓ ਬਣਾਉਣ 'ਚ ਜ਼ਿਆਦਾ ਕਮਾਈ ਹੋਊਗੀ, ਕਿਉਂਕਿ ਉਹਨਾਂ ਦੇਸ਼ਾਂ ਦੇ ਵਿੱਚ ਐਡਵਰਟਾਈਜ਼ਮੈਂਟ ਵੀ ਹੈਗੀ ਆ, ਲੋਕ ਜ਼ਿਆਦਾ ਦੇਖਣਗੇ। ਮੈਂ ਕਿਸੇ ਵੀ ਇੱਦਾਂ ਦੇ ਦੇਸ਼ ਦੀ ਵੀਡੀਓ ਬਣਾਉਣਾ, ਪੈਸੇ ਨਹੀਂ ਆਉਂਦੇ ਬਾਈ ਉੱਤੋਂ ਮੈਨੂੰ। ਮੈਂ ਸਿਰਫ ਅਤੇ ਸਿਰਫ ਆਪਦੀਆਂ ਕੰਟਰੀਜ਼ ਜਿਹੜੀਆਂ ਕਿ ਮੇਰਾ ਇੱਕ ਟਾਰਗੇਟ ਆ, ਮੈਂ ਪੂਰੀਆਂ ਕਰਨੀਆਂ, ਉਹ ਪੂਰੀਆਂ ਕਰ ਰਿਹਾ। ਨਹੀਂ ਤਾਂ ਮੈਂ ਘੁੰਮਦਾ, ਮੈਂ ਰਸ਼ੀਆ 5-6 ਵਾਰ ਗਿਆ, ਠੀਕ ਹੈ, ਮੈਂ ਉੱਥੇ ਵਧੀਆ ਘੁੰਮਦਾ, ਉੱਥੋਂ ਦੀਆਂ ਵੀਡੀਓਜ਼ 'ਚ ਵੀ ਵਧੀਆ ਠੀਕ ਇਨਕਮ ਹੁੰਦੀ ਹੈ ਬਈ, ਕਿਉਂਕਿ ਬਈ ਉਹਨਾਂ ਦੇਸ਼ਾਂ ਦੇ ਵਿੱਚ ਐਡਵਰਟਾਈਜ਼ਮੈਂਟ ਵੀ ਹੈਗੀ ਆ। ਤਾਂ ਮੈਂ ਇੱਥੇ ਕਿਉਂ ਆਊਂਗਾ, ਸੋਚੋ। ਮੈਂ ਦੁਬਾਰਾ ਕਹੂੰਗਾ ਕਿ ਬਈ ਜੇਕਰ ਤੁਸੀਂ ਮੇਰੀ ਵੀਡੀਓ ਦੇਖ ਹੀ ਰਹੇ ਹੋ ਤੇ ਬਈ ਜੀਓਗ੍ਰਾਫੀ ਵੀ ਥੋੜ੍ਹੀ ਜਿਹੀ ਨਾ ਨਾਲ ਨਾਲ ਮੈਪ ਦੇਖ ਲਿਆ ਕਰੋ। ਇਹਨਾਂ ਦੇਸ਼ਾਂ ਨੂੰ ਤੁਸੀਂ ਕਿਸੇ ਆਸਾਨ ਦੇਸ਼ਾਂ ਨਾਲ ਕੰਪੇਅਰ ਨਹੀਂ ਕਰ ਸਕਦੇ। ਮੈਂ ਇਹ ਸਾਰੇ ਦੇਸ਼ ਤਾਂ ਘੁੰਮ ਰਿਹਾ ਤਾਂ ਜੋ ਇਹ ਛੇਤੀ ਕੰਪਲੀਟ ਹੋਣ ਮੇਰੇ, ਹੁਣ ਥੋੜ੍ਹੇ ਬਹੁਤ ਹੀ ਬਚੇ ਆ। ਉਸ ਤੋਂ ਬਾਅਦ ਬਾਕੀ ਵੀ ਮੈਂ ਸਾਰੇ ਸੇਫ ਦੇਸ਼ ਘੁੰਮੂੰਗਾ ਅਤੇ ਉਹਦੀਆਂ ਵੀਡੀਓ ਤੁਸੀਂ ਇੰਜੋਏ ਵੀ ਜ਼ਿਆਦਾ ਕਰੋਗੇ। ਇਹਨਾਂ ਦੀਆਂ ਵੀਡੀਓ ਤੁਸੀਂ ਇੰਜੋਏ ਵੀ ਘੱਟ ਕਰਦੇ ਹੋਗੇ। ਹਾਂ, ਜੇਕਰ ਤੁਹਾਨੂੰ ਜਾਣਕਾਰੀ ਦਾ ਸ਼ੌਂਕ ਹੈ, ਤੁਹਾਨੂੰ ਜਾਣਕਾਰੀ ਕਾਫੀ ਵਧੀਆ ਮਿਲਦੀ ਹੋਊਗੀ ਇੱਦਾਂ ਦੇ ਦੇਸ਼ਾਂ ਦੀਆਂ ਵੀਡੀਓ ਦੇ ਵਿੱਚ ਕਿ ਕਰੰਟ ਸਿਚੁਏਸ਼ਨ ਇਹਨਾਂ ਦੇਸ਼ਾਂ ਦੇ ਵਿੱਚ ਕੀ ਹੈ ਅਤੇ ਕੀ ਚੱਲ ਰਿਹਾ, ਠੀਕ ਆ। ਫਿਰ ਆਪਦੀ ਉਸ ਸੋਚ ਨੂੰ ਬਿਲਕੁਲ ਦੂਰ ਕਰ ਦਿਓ ਕਿ ਮੈਂ ਕਿਤੇ ਇਹਨਾਂ ਦੇਸ਼ਾਂ ਦੇ ਵਿੱਚ ਵੀਡੀਓ ਬਣਾਉਣ ਆਉਣਾ ਕਿ ਮੈਨੂੰ ਪੈਸੇ ਮਿਲਣਗੇ। ਕੋਈ ਮੂਰਖ ਹੀ ਹੋਊਗਾ ਕਿ ਸੇਮ ਵੀਡੀਓ ਮੇਰੀਆਂ 2 ਲੱਖ ਰੁਪਈਆ ਲਾ ਕੇ ਬਣ ਰਹੀਆਂ ਅਤੇ ਮੇਰੀ ਕਮਾਈ 3 ਲੱਖ ਹੋ ਰਹੀ ਹੈ ਅਤੇ ਮੈਂ ਇੱਥੇ ਕਮਾਈ ਆਪਦੀ 1.5 ਲੱਖ ਕਰੂੰਗਾ ਅਤੇ ਖਰਚਾ 5 ਲੱਖ ਕਰੂੰਗਾ। ਮੂਰਖ ਹੋਊਗਾ ਕੋਈ ਬਾਈ। ਜੇ ਕਿਸੇ ਦਾ ਬਿਜ਼ਨਸ ਹੋਊਗਾ ਜਾਂ ਕਿਸੇ ਦਾ ਕੋਈ ਟਾਰਗੇਟ ਹੋਊਗਾ ਨਾ, ਤਾਂ ਹੀ ਇਹਨਾਂ ਦੇਸ਼ਾਂ ਦੇ ਵਿੱਚ ਆਊਗਾ, ਨਹੀਂ ਕੋਈ ਨਹੀਂ ਆਊਗਾ ਬਈ। ਚੰਗਾ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿਹਨੇ ਜਿਵੇਂ ਸੋਚਣਾ ਬਈ ਸੋਚੀ ਜਾਣਾ, ਆਪਦੀ ਆਪਦੀ ਸੋਚ ਹੈ, ਕੋਈ ਕਿਸੇ ਦੀ ਸੋਚ ਨੂੰ ਰੋਕ ਨਹੀਂ ਸਕਦਾ। ਪਰ ਮੇਰੀ ਇੱਕ ਗੱਲ ਯਾਦ ਰੱਖਿਓ ਕਿ ਮੈਂ ਕਦੇ ਵੀ ਆਪਦੀ ਵੀਡੀਓ ਦੇ ਵਿੱਚ ਝੂਠ ਨਹੀਂ ਮਾਰਦਾ। ਮੈਂ ਹਮੇਸ਼ਾ ਕਿਹਾ, ਮੈਂ ਸੱਚ ਨੂੰ ਐਕਸੈਪਟ ਕੀਤਾ, ਤਾਂ ਕਰਕੇ ਮੈਂ ਬੁਰਾ ਲੱਗਦਾ, ਕਿਉਂਕਿ ਸੱਚ ਐਕਸੈਪਟ ਕਰਨ ਨਾਲ ਮੈਂ ਬੜਾ ਸੁਖੀ ਹਾਂ। ਮੇਰੇ ਦਿਲ 'ਚ ਜੋ ਵੀ ਗੱਲ ਹੁੰਦੀ ਹੈ ਮੈਂ ਮੂੰਹ 'ਤੇ ਕਹਿ ਦਿੰਦਾ ਅਤੇ ਸੁਖੀ ਰਹਿੰਦਾ ਬਈ। ਅਤੇ ਜੇ ਆਪਦੇ ਦਿਲ ਦੇ ਅੰਦਰ ਰੱਖੋ ਤਾਂ ਫਿਰ ਬਈ ਤੁਸੀਂ ਵੀ ਦੁਖੀ ਹੋਵੋਗੇ ਅਤੇ ਅੰਦਰ ਅੰਦਰ ਤੁਹਾਡੇ ਜਿਹੜਾ ਦੁੱਖ ਆ ਘਰ ਕਰਦਾ ਜਾਊਗਾ। ਸਤਿ ਸ਼੍ਰੀ ਅਕਾਲ ਜੀ।